ਚੋਰ, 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 ਚੋਰ! ਭਾਜੀ, ਭਾਜੀ, ਉਹ ਮੇਰਾ ਇੱਕ ਬੰਦਾ ਚੋਰ ਮੇਰਾ ਪਰਸ ਲੈ ਕੇ ਦੌੜ ਗਿਆ ਭਾਜੀ। ਭਾਜੀ, ਛੇਤੀ ਆਓ, ਛੇਤੀ ਆਓ।
ਭਾਜੀ, ਮੈਂ ਇੱਕ ਦੋ ਦਿਨ ਤੋਂ ਭਾਜੀ ਮੈਂ ਰੋਟੀ ਨਹੀਂ ਖਾਧੀ। ਮੈਂ ਭਾਜੀ, ਕੋਈ ਪੈਸਾ ਦੇ ਦਿਓ, ਮੈਨੂੰ ਭੁੱਖ ਬਹੁਤ ਲੱਗੀ ਆ ਭਾਜੀ। ਰੱਬ ਇਹਦਾ ਭਲਾ ਕਰੇ, ਇਹਨੇ ਬਾਲ ਵੀ ਨਾ ਵਿੰਗਾ ਹੋਏ, ਵਾਹਿਗੁਰੂ।
ਓਏ, ਮੇਰਾ ਪਰਸ ਖੋਹ ਕੇ ਦੌੜਿਆ ਵਾ।
ਹੈਂ? ਓ ਮੈਂ ਨਹੀਂ ਪਰਸ ਤੇਰਾ ਕੋਈ ਖੋਹਿਆ, ਮੈਂ ਏਦਾਂ ਦਾ ਬੰਦਾ ਹੀ ਨਹੀਂਗਾ।
ਖੋਹਿਆ, ਖੋਹਿਆ, ਅਗਲੇ ਨੇ ਕਿਹਾ ਆ।
ਓ ਮੇਰੇ ਨਾਲ ਬੰਦਿਆਂ ਵਾਂਗੂ ਗੱਲ ਕਰੋ, ਕੀ ਸਬੂਤ ਹੈ ਤੇਰਾ ਪਰਸ ਖੋਹਿਆ ਮੈਂ?
ਭਾਜੀ, ਇਹ ਮੇਰਾ ਪਰਸ ਲੈ ਕੇ ਦੌੜਿਆ, ਚ ਪੂਰਾ 5000 ਰੁਪਈਆ, 10 ਨੋਟ ਆ 500-500 ਦੇ।
ਤਲਾਸ਼ੀ ਲਓ, ਤਲਾਸ਼ੀ।
ਤੇ ਜੇ ਤੇਰਾ 5000 ਨਾ ਨਿਕਲਿਆ ਤੇ ਫਿਰ ਤੈਨੂੰ ਕੀ ਸਜ਼ਾ ਦਈਏ?
ਜੇ ਪਰਸ ਚੋਂ 5000 ਨਾ ਭਾਜੀ ਨਿਕਲਿਆ ਤਾਂ ਜੋ ਮਰਜ਼ੀ ਸਜ਼ਾ ਮੈਨੂੰ ਦਈਓ।
ਇਹ ਗੱਲ ਮਨਜ਼ੂਰ ਹੈ ਤੈਨੂੰ?
ਮਨਜ਼ੂਰ ਆ, ਮਨਜ਼ੂਰ ਆ।
ਭਾਜੀ, ਆਹ ਪਰਸ ਮੇਰਾ ਵਾ, ਆ ਲਓ।
ਮੈਂ ਆਪ ਹੀ ਗਿਣਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਹ ਤਾਂ 4500 ਆ।
ਆਹ ਦੇਖ ਲਓ, ਇਹ 4500 ਹੁਣ ਕਿਹਦਾ ਪਰਸ ਹੈ? ਮੇਰਾ ਵਾ ਨਾ?
ਆਹ ਪਰਸ ਤਾਂ ਇਹਦਾ ਆ।
ਆ ਇਹਨੂੰ ਦੋ ਸਜ਼ਾ ਹੁਣ, ਫੜੋ ਇਹਨੂੰ।